ਲੈ ਮਿੱਤਰੋ, ਅੱਜ ਵਾਲੀ ਵੀਡੀਓ ਹੈਗੀ ਆ ਬਈ hibifen ਦੇ ਲਈ। 2025 ਦਾ ਪ੍ਰੋਡਕਟ ਆ ਇਹ ਲਾਂਚ ਹੋਇਆ। ਸੁੰਡੀ ਤੇ ਤੇਲੇ ਦਾ ਖਾਤਮਾ ਹੋ ਜੂ। ਇੱਕ ਵਾਰੀ ਢੋਲੀ ਚੱਕ ਕੇ ਮੁੜ ਕੇ ਢੋਲੀ ਚੱਕਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਆਜੋ ਇਹਦੇ ਪੋਤੜੇ ਫਰੋਲੀਏ। ਆਹ ਕੰਪਨੀ ਦਾ ਨੰਬਰ ਇੱਥੇ ਕਾਲ ਕਰ ਲਿਓ। corteva ਨੇ ਦਿੱਤੀ ਆ ਬਾਈ, 2025 ਦੇ ਵਿੱਚ ਦਿੱਤੀ ਆ। ਇਹਦੇ ਵਿੱਚ ਨਵੇਂ ਟੈਕਨੀਕਲ ਜਿਹੜੇ ਐਡ ਹੋਏ ਨੇ ਗਰੁੱਪ 4E ਤੇ ਗਰੁੱਪ 5 ਦੇ। ਡੋਜ਼ ਇਹਦੀ ਹੈਗੀ ਆ 100 ਗ੍ਰਾਮ ਇੱਕ ਕਿੱਲੇ ਦੀ, 150 ਲੀਟਰ ਪਾਣੀ ਲਾ ਲਿਓ ਬਾਈ। ਮਿਡ ਬੂਟਿੰਗ ਸਟੇਜ ਤੇ ਕਰਨੀ ਆ। ਮਿਡ ਬੂਟਿੰਗ ਸਟੇਜ ਉਹ ਹੁੰਦੀ ਆ ਜਦੋਂ ਆਪਣੇ ਕੋਲੇ ਗੋਭ ਚ ਬਗੁੱਲਾ ਬਣ ਜੇ ਉਦੋਂ ਪਹਿਲਾਂ, ਜਾਂ ਛੋਟੀ ਜਿਹੀ ਮੁੰਜਰ ਐਡੀ ਕੁ ਬਣੀ ਉਦੋਂ 2-4 ਦਿਨ ਬਾਅਦ। ਇਹ ਪਹਿਲੀ ਕੰਪਨੀ ਆ ਜਿਹੜੀ ਕਹਿੰਦੀ ਆ ਵੀ ਨਾ ਤਾਂ ਬੂਰ ਪੈਣ ਤੇ ਕਰੋ, ਨਾ ਬੂਰ ਪੈਣ ਤੋਂ ਜਦੋਂ ਮੁੰਜਰ ਚੋਂ ਨਿਕਲ ਜੇ ਉਦੋਂ ਕਰੋ। ਇਹ ਸਿਰਫ ਮਿਡ ਬੂਟਿੰਗ ਸਟੇਜ ਤੇ ਕਰਨੀ ਆ, ਉਦੋਂ ਪਹਿਲਾਂ ਵੀ ਨਹੀਂ ਕਰਨੀ। ਠੀਕ ਹੈ ਬਈ, 1700-1800 ਦਾ ਪ੍ਰੋਡਕਟ ਹੈ ਇਹ, ਜਿੱਥੋਂ ਮਰਜ਼ੀ ਲੈ ਲਿਓ। ਪਹਿਲੀ ਕੰਪਨੀ ਜਿਹੜੀ ਕਹਿੰਦੀ ਆ ਵੀ ਇੱਕ ਵਾਰੀ ਤੋਂ ਵੱਧ ਸਾਡੀ ਦਵਾਈ ਨਾ ਕਰਿਓ ਝੋਨੇ ਤੇ। ਫੰਗੀਸਾਈਡ 'ਚ ਵੀ ਮਿਕਸ ਹੋ ਜੂ ਚੰਗੀ ਕੰਪਨੀ ਦੇ, NPK ਦੇ ਵਿੱਚ ਵੀ ਮਿਕਸ ਹੋ ਜੂਗਾ। ਮੀਂਹ ਪੈ ਜੇ 2-3 ਘੰਟਿਆਂ ਬਾਅਦ 100% ਅਸਰ ਪੱਤੇ ਦੇ ਥਾਣੀ ਥੱਲੇ ਤੱਕ ਜਾਊਗੀ, ਕਿਉਂਕਿ ਆਪਣੇ ਕੋਲੇ ਜਾਇਲਮ ਤੇ ਫਲੋਇਮ ਹੁੰਦੇ ਨੇ ਬੂਟੇ ਦੇ ਵਿੱਚ ਜਿਹੜੇ ਭੋਜਨ ਨੂੰ ਉੱਤੇ ਥੱਲੇ ਲੈ ਕੇ ਜਾਂਦੇ ਨੇ। ਇਹ ਜਦੋਂ ਸੁੰਡੀ ਉੱਤੇ ਪੈ ਜਾਂਦੀ ਆ, ਉੱਤੋਂ ਖਾਤਮਾ ਕਰ ਦਿੰਦੀ ਆ, ਥੱਲੋਂ ਤੇਲਾ ਖਾਤਮਾ ਕਰ ਦਿੰਦਾ। ਤਾਂ ਇਹ ਦਵਾਈ ਆ ਜਿਹੜੀ ਇਹ ਦੋਨਾਂ ਦਾ ਖਾਤਮਾ ਰੱਖੂਗੀ ਲੰਮੇ ਸਮੇਂ ਤੱਕ। ਕੰਪਨੀ ਕਲੇਮ ਕਰਦੀ ਆ 21 ਦਿਨ ਤੇਲਾ ਨਹੀਂ ਪੈਣ ਦਿੰਦੀ, 14 ਦਿਨ ਸੁੰਡੀ ਨਹੀਂ ਪੈਣ ਦਿੰਦੀ। ਠੀਕ ਹੈ ਬਈ, ਐਦੂੰ ਉੱਤੇ ਰੱਬ ਦਾ ਨਾਂ, ਬਾਕੀ ਓਕੇ।